ਕਿਸਾਨ ਵੀਰੋ, ਸਭ ਤੋਂ ਪਹਿਲਾਂ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਆਪਾਂ ਫਸਲ ਬੀਜਦੇ ਨੇ, ਇਸ ਤੋਂ ਬਾਅਦ ਕਈ ਔਕੜਾਂ ਫਸਲਾਂ ਤੇ ਆਉਂਦੀਆਂ ਨੇ। ਜਿਵੇਂ ਹੁਣ ਫਸਲਾਂ ਤਿਆਰ ਹੋ ਗਈਆਂ ਨੇ, ਤਕਰੀਬਨ ਜਿਹੜੇ ਝੋਨੇ ਉਹ ਨਿੱਸਰ ਚੁੱਕੇ ਨੇ, ਇੱਕਾ ਦੁੱਕਾ ਜਿਹੜੇ ਪਛੇਤੇ ਝੋਨੇ ਨੇ ਉਹ ਹਜੇ ਨਿੱਸਰਨੇ ਨੇ। ਬਹੁਤ ਆਪਾਂ ਚੰਗੀਆਂ ਖਾਦਾਂ ਪਾ ਕੇ, ਚੰਗਾ ਸਾਰਾ ਕੁਝ ਪਾ ਕੇ ਉਹਨੂੰ ਫਸਲ ਨੂੰ ਤਿਆਰ ਕੀਤਾ ਤੇ ਹੁਣ ਝੋਨਾ ਤਕਰੀਬਨ ਕਈ ਤਾਂ ਸਿੱਟੇ ਜਿਹੜੇ ਉਹ ਨਿੱਸਰ ਕੇ ਥੱਲੇ ਨੂੰ ਟੇਢੇ ਹੋ ਚੁੱਕੇ ਨੇ, ਦਾਣਾ ਬਣ ਚੁੱਕਿਆ। ਬਸ ਅਗਲੇ ਮਹੀਨੇ ਜਿਹੜੀ ਉਹਦੀ ਵਢਾਈ ਆ ਝੋਨੇ ਦੀ, ਉਹ ਸ਼ੁਰੂ ਹੋ ਜਾਣੀ ਆ। ਕਿਸਾਨ ਵੀਰੋ, ਖੜ੍ਹੀ ਫਸਲ ਨੂੰ ਕਈ ਸਮੱਸਿਆਵਾਂ ਪੈਦਾ ਹੁੰਦੀਆਂ ਨੇ। ਕਿਸੇ ਸਮੇਂ ਤੁਸੀਂ ਦੇਖਿਆ ਹੋਊਗਾ, ਝੋਨੇ ਦੇ ਸਿੱਟੇ ਨੂੰ ਕੁਤਰਨ ਵਾਲੀ ਜਿਹੜੀ ਸੁੰਡੀ ਆ, ਮੁੰਜਰ ਕੱਟ ਵੀ ਉਹਨੂੰ ਕਹਿ ਦਿੰਦੇ ਆ, ਵੀ ਜਿਹੜੀਆਂ ਮੁੰਜਰਾਂ ਨੂੰ ਕੱਟਦੀਆਂ ਨੇ। ਇਹਨਾਂ ਤੋਂ ਸਾਨੂੰ ਬਹੁਤ ਸਾਵਧਾਨ ਰਹਿਣਾ ਚਾਹੀਦਾ। ਪਰ ਇਹ ਜਿਹੜੀ ਬਿਮਾਰੀ ਆ, ਕਿਤੇ ਆਉਂਦੀ ਹੈ, ਕਿਤੇ ਨਹੀਂ ਵੀ ਆਉਂਦੀ। ਇਹ ਜਿਹੜੀ ਸੁੰਡੀ ਆ, ਕਿਤੇ ਨੁਕਸਾਨ ਕਰਦੀ ਹੈ, ਕਿਤੇ ਨਹੀਂ ਕਰਦੀ, ਕਹਿਣ ਦਾ ਭਾਵ। ਤੇ ਇਹਨੂੰ ਝੋਨੇ ਦੇ ਸਿੱਟੇ ਕੁਤਰਨ ਵਾਲੀ ਸੁੰਡੀ ਵੀ ਕਹਿੰਦੇ ਆ ਤੇ ਮੁੰਜਰ ਕੱਟ ਵੀ ਕਹਿੰਦੇ ਆ, ਕਿਉਂਕਿ ਇਹ ਮੁੰਜਰ ਨੂੰ, ਸਿੱਟੇ ਨੂੰ ਕੱਟ ਦਿੰਦੀ ਆ ਤੇ ਸਿੱਟਾ ਜਿਹੜਾ ਉਹ ਟੁੱਟ ਕੇ ਥੱਲੇ ਡਿੱਗ ਪੈਂਦਾ ਵਾ, ਜਿਹਦੇ ਨਾਲ ਬਹੁਤ ਵੱਡਾ ਜਿਹੜਾ ਲਾਸ ਆ ਉਹ ਹੁੰਦਾ ਵਾ। ਇਸ ਕਰਕੇ ਇਹ ਤੋਂ ਸਾਨੂੰ ਬਹੁਤ ਸਾਵਧਾਨੀਆਂ ਰੱਖਣੀਆਂ ਚਾਹੀਦੀਆਂ। ਜਦੋਂ ਤੁਸੀਂ ਖੇਤ ਦੇ ਵਿੱਚ ਜਾਂਦੇ ਹੋ, ਉਦੋਂ ਜ਼ਰੂਰ ਨਿਗਾਹ ਮਾਰਿਆ ਕਰੋ ਵੀ ਸਿੱਟੇ ਨੂੰ ਕੋਈ ਨੁਕਸਾਨ ਤਾਂ ਨਹੀਂ ਹੋ ਰਿਹਾ, ਸਿੱਟਾ ਕੱਟ ਕੇ ਥੱਲੇ ਤਾਂ ਨਹੀਂ ਡਿੱਗਿਆ ਹੋਇਆ। ਇਹਦੀਆਂ ਸਾਵਧਾਨੀਆਂ ਆਪਾਂ ਨੂੰ ਤੇ ਇਸ ਨੂੰ ਵੇਖਣਾ ਪਰਖਣਾ ਬਹੁਤ ਜ਼ਰੂਰੀ ਆ। ਇਹਦਾ ਕਿਸ ਤਰ੍ਹਾਂ ਵਾ, ਇਹਨੂੰ ਜੇ ਆਪਾਂ ਦੇਖਣਾ ਹੋਵੇ, ਇਹ ਕੀੜੇ ਦੀਆਂ ਸੁੰਡੀਆਂ ਝੁੰਡਾਂ ਦੇ ਵਿੱਚ ਹੁੰਦੀਆਂ ਨੇ। ਇਹ ਜਿਹੜੀਆਂ ਕੀੜੇ ਦੀਆਂ ਸੁੰਡੀਆਂ ਨੇ ਨਾ, ਸੁੰਡੀਆਂ ਨੇ ਜਿਹੜੀਆਂ, ਇਹ ਮਤਲਬ ਝੁੰਡਾਂ ਦੇ ਰੂਪ ਦੇ ਵਿੱਚ ਹੁੰਦੀਆਂ ਨੇ। ਜਿਹੜੀਆਂ ਛੋਟੀਆਂ ਸੁੰਡੀਆਂ ਨੇ, ਇਹ ਪੌਦੇ ਦੇ ਪੱਤੇ ਖਾਂਦੀਆਂ ਨੇ ਅਤੇ ਨਾੜ ਤੇ ਤਣਾ ਹੀ ਆ ਜਿਹੜਾ ਉਹ ਬਾਕੀ ਰਹਿ ਜਾਂਦਾ ਵਾ। ਜਿਹੜੀਆਂ ਵੱਡੀਆਂ ਸੁੰਡੀਆਂ ਨੇ, ਉਹ ਮੁੰਜਰਾਂ ਕੱਟ ਦਿੰਦੀਆਂ ਨੇ ਤੇ ਉਹਨਾਂ ਦੀ ਜਿਹੜੀਆਂ ਡੰਡੀਆਂ ਵੀ, ਡੰਡੀਆਂ ਤੋਂ ਜਿਹੜੀਆਂ ਮੁੰਜਰਾਂ ਨੇ ਉਹਨਾਂ ਨੂੰ ਉਹ ਕੱਟ ਦਿੰਦੀਆਂ ਨੇ। ਇਸ ਕਰਕੇ ਇਸ ਨੂੰ ਸਿੱਟੇ ਕੁਤਰਨ ਵਾਲੀ ਸੁੰਡੀ ਵੀ ਕਿਹਾ ਜਾਂਦਾ ਵਾ। ਇਸ ਕਰਕੇ ਸੁੰਡੀ ਝੋਨੇ ਦੀ ਫਸਲ ਦਾ ਬਹੁਤ ਜ਼ਿਆਦਾ ਵੱਡਾ ਨੁਕਸਾਨ ਕਰ ਦਿੰਦਾ, ਝਾੜ ਦਾ ਬਹੁਤ ਵੱਡਾ ਲਾਸ ਹੋ ਜਾਂਦਾ। ਜਦੋਂ ਮੁੰਜਰ ਹੀ ਕੱਟ ਕੇ ਥੱਲੇ ਡਿੱਗ ਪਈ ਤਾਂ ਕੰਬਾਈਨ ਉਹਦੀ ਕਟਾਈ ਕਰ ਰਹੀ ਆ ਤੇ ਉਹਨੇ ਆਪਣੇ ਕੰਬਾਈਨ ਵਿੱਚ ਨਹੀਂ ਆਉਣਾ ਤੇ ਦਾਣੇ ਨੇ ਆਪਣੇ ਹੱਥ ਨਹੀਂ ਲੱਗਣਾ, ਕਿਉਂਕਿ ਜਦੋਂ ਜ਼ਮੀਨ ਦੇ ਉੱਪਰ ਹੀ ਦਾਣਾ ਡਿੱਗ ਪਿਆ। ਇਸ ਕਰਕੇ ਇਹਦੀਆਂ ਸਾਵਧਾਨੀਆਂ ਰੱਖਣੀਆਂ ਜ਼ਰੂਰ ਆ। ਜੇਕਰ ਤੁਹਾਨੂੰ ਇਹੋ ਜਿਹਾ ਕਿਤੇ ਮਿਲੇ, ਮੁੰਜਰ ਕੱਟੀ ਹੋਵੇ, ਮੁੰਜਰ ਥੱਲੇ ਕੱਟ ਕੇ ਡਿੱਗੀ ਹੋਵੇ, ਇਹੋ ਜਿਹੀਆਂ ਸੁੰਡੀਆਂ ਨਜ਼ਰ ਆਉਣ, ਤੇ ਉਦੋਂ ਤੁਸੀਂ ਪੂਰੀਆਂ ਸਾਵਧਾਨੀਆਂ ਵਰਤ ਕੇ ਤੇ ਇਹ 'ਚ ਦੇਰੀ ਨਹੀਂ ਕਰਨੀ ਚਾਹੀਦੀ ਸਾਨੂੰ। ਇਹਦੇ ਵਾਸਤੇ ਤੁਸੀਂ ਐਮਾਮੈਕਟਮ ਜਿਹੜੀ ਦਵਾਈ ਆਉਂਦੀ ਆ ਨਾ, 125 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਪਾ ਸਕਦੇ ਹੋ, ਜਾਂ ਤੁਸੀਂ ਸਿੰਜੈਂਟਾ ਕੰਪਨੀ ਦੀ ਆਉਂਦੀ ਆ ਏਕਾਲੈਕਸ, ਏਕਾਲੈਕਸ ਜਿਹੜੀ ਦਵਾਈ ਆ ਉਹ 400 ml ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਤੁਸੀਂ ਇਹ ਦਵਾਈ ਨੂੰ ਪਾ ਸਕਦੇ ਹੋ। ਤੇ ਜ਼ਰੂਰ ਗੌਰ ਕਰੋ ਵੀ ਕਿਸੇ ਤਰ੍ਹਾਂ ਦਾ ਆਪਣਾ ਜਿਹੜਾ ਝਾੜ ਆ ਉਹ ਘਟ ਨਾ ਸਕੇ। ਏਕਾਲੈਕਸ ਜਿਹੜੀ ਦਵਾਈ ਆ, ਏਕਾਲੈਕਸ ਇਹ ਵੀ ਇਹਦੇ ਰਿਜ਼ਲਟ ਬਹੁਤ ਹੀ ਜ਼ਿਆਦੇ ਨੇ। ਇਹਨੂੰ 400 ml ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਪਾ ਸਕਦੇ ਹੋ। ਤੇ ਕਿਸਾਨ ਵੀਰੋ, ਇਹੋ ਜਿਹੀਆਂ ਸਾਵਧਾਨੀਆਂ ਰੱਖਣੀਆਂ ਬਹੁਤ ਜ਼ਰੂਰੀ ਨੇ, ਜਿਹਦੇ ਨਾਲ ਝਾੜ ਦਾ ਬਹੁਤ ਵੱਡਾ ਲਾਸ ਹੋ ਜਾਂਦਾ ਤੇ ਫਸਲ ਤਿਆਰ ਕੀਤੀ, ਸਾਰਾ ਕੁਝ ਖਰਚੇ ਕੀਤੇ ਹੋਏ, ਇੱਕ ਸੁੰਡੀ ਆਈ ਤੇ ਉਹ ਆ ਕੇ ਆਪਣੇ ਜਿਹੜੇ ਛਿੱਟੇ ਕੱਟ ਕੇ ਚਲੀ ਗਈ ਤੇ ਛਿੱਟੇ ਥੱਲੇ ਡਿੱਗ ਪਏ, ਆਪਣੇ ਹੱਥ ਨਹੀਂ ਆਉਣੇ ਹੈਗੇ। ਇਸ ਕਰਕੇ ਕਿਸਾਨ ਵੀਰੋ, ਇਹ ਸਾਵਧਾਨੀਆਂ ਤੋਂ ਜ਼ਰੂਰ ਸੁਚੇਤ ਰਿਹਾ ਕਰੋ। ਆਉਣ ਵਾਲੇ ਸਮੇਂ ਦੇ ਵਿੱਚ ਫੇਰ ਇਹ ਗੱਲਾਂ ਤੇ ਆਪਾਂ ਹੋਰ ਵੀ ਬਿਮਾਰੀਆਂ ਤੇ ਗੌਰ ਕਰਦੇ ਰਵਾਂਗੇ। ਠੀਕ ਹੈ ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।